ਜੀਤਾਂ ਦੇ ਹੱਥ ਵਿੱਚ ਭਾਬੀ ਦਾ ਖੱਤ ਸੀ। ਭਾਬੀ ਨੇ ਲਿਖਿਆ ਸੀ ਕਿ ਅਰਸ਼ ਹੇਠਾਂ ਡਿੱਗ ਗਿਆ, ਉਸ ਦੇ ਪੈਰ ਦੀ ਹੱਡੀ ਟੁੱਟ ਗਈ, ਪਰ ਉਸ ਦੀ ਹਾਲਤ ਗੰਭੀਰ ਨਹੀਂ ਆ, ਛੇਤੀ ਠੀਕ ਹੋ ਜਾਵੇਗਾ। ਸਰੀਰ ਦੇ ਬਾਕੀ ਹਿੱਸਿਆਂ ਤੇ ਵੀ ਮਾਮੂਲੀ ਜਿਹੀਆਂ ਸੱਟਾਂ ਲੱਗੀਆਂ ਹਨ। ਅਸੀਂ ਉਸ ਦਾ ਸਹੀ ਇਲਾਜ ਕਰਾ ਰਹੇ ਹਾਂ। ਮੰਮੀ, ਤੁਸੀਂ ਰੋ ਰਹੇ ਹੋ? ਰਾਜੇ ਨੇ ਕਿਹਾ ਤਾਂ ਜੀਤਾਂ ਦੀ ਸੋਚਾਂ ਦੀ ਲੜੀ ਟੁੱਟੀ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸੀ। ਉਸਨੇ ਝੱਟ ਅੱਖਾਂ ਪੂੰਝੀਆਂ ਤੇ ਰਾਜੇ ਨੂੰ ਗੋਦ ਵਿੱਚ ਬਿਠਾ ਕੇ ਮੁਸਕਰਾਉਣ ਦਾ ਯਤਨ ਕਰਦਿਆਂ ਕਹਿਣ ਲੱਗੀ, ਸਕੂਲੋਂ ਕਦੋਂ ਆਇਆ? ਮੈਂ ਤਾਂ ਕਦੋਂ ਦਾ ਖੜਾ ਮੰਮੀ, ਪਰ ਤੁਸੀਂ ਦੇਖਿਆ ਹੀ ਨਹੀਂ। ਬਹੁਤ ਜ਼ਿਆਦਾ ਭੁੱਖ ਲੱਗੀ ਆ। ਰਾਜੇ ਨੇ ਮੋਢੇ ਤੇ ਟੰਗਿਆ ਕਿਤਾਬਾਂ ਵਾਲਾ ਬੈਗ ਉਤਾਰਦੇ ਹੋਏ ਕਿਹਾ। ਹੁਣੇ ਹੀ ਖਾਣਾ ਲਿਆਉਣੀ ਆ, ਕਹਿੰਦੀ ਹੋਈ ਜੀਤਾਂ ਰਸੋਈ ਵਿੱਚ ਚਲੀ ਗਈ। ਫੌਰਨ ਰੋਟੀ ਗਰਮ ਕਰਕੇ ਲਿਆਈ ਤੇ ਰਾਜੇ ਨੂੰ ਦਿੱਤੀ, ਪਰ ਉਸ ਦਾ ਮਨ ਅਰਸ਼ ਦੇ ਆਸ-ਪਾਸ ਹੀ ਭੱਜਿਆ ਫਿਰ ਰਿਹਾ ਸੀ। ਰਾਜਾ ਸ਼ਾਇਦ ਉਸ ਦੇ ਮਨ ਦੇ ਭਾਵ ਸਮਝ ਗਿਆ ਸੀ, ਸੋ ਖਾਣਾ ਖਾਂਦੇ ਖਾਂਦੇ ਰੁਕ ਕੇ ਕਹਿਣ ਲੱਗਾ, ਕਿਸ ਦੀ ਚਿੱਠੀ ਆਈ ਆ? ਕਿਸੇ ਦੀ ਨਹੀਂ, ਦੇਖ ਮੈਂ ਖਾ ਰਹੀ ਆ, ਜੀਤਾ ਨੇ ਕਿਹਾ। ਉਹ ਘਰ ਵਿੱਚ ਕੋਈ ਬਖੇੜਾ ਖੜਾ ਨਹੀਂ ਸੀ ਕਰਨਾ ਚਾਹੁੰਦੀ, ਸੋ ਚਿਹਰੇ ਤੇ ਨਕਲੀ ਮੁਸਕਰਾਹਟ ਲਿਆ ਕੇ ਉਹ ਅਣਮੰਨੇ ਜਿਹੇ ਮਨ ਨਾਲ ਖਾਣਾ ਖਾਣ ਲੱਗੀ। ਰਾਜਾ ਸੰਤੁਸ਼ਟ ਹੋ ਕੇ ਚੁੱਪ ਕਰ ਗਿਆ। ਫਿਰ ਉਹ ਖਾਣਾ ਖਾ ਕੇ ਆਪਣੇ ਕਮਰੇ ਵਿੱਚ ਜਾ ਕੇ ਲੇਟ ਗਿਆ। ਜੀਤਾ ਉਸ ਦੇ ਸਿਰਹਾਣੇ ਬੈਠ ਕੇ ਥੋੜੀ ਦੇਰ ਉਸ ਦੇ ਵਾਲਾਂ ਵਿੱਚ ਹੱਥ ਫੇਰਦੀ ਰਹੀ। ਫਿਰ ਜਦੋਂ ਰਾਜਾ ਸੌਂ ਗਿਆ ਤਾਂ ਉਹ ਆਪਣੇ ਕਮਰੇ ਵਿੱਚ ਆ ਕੇ ਲੇਟ ਗਈ। ਪਰ ਮਨ ਫਿਰ ਪੇਕਿਆਂ ਦੀ ਦਹਿਲੀਜ਼ ਤੇ ਜਾ ਪਹੁੰਚਿਆ। ਕਿਵੇਂ ਹੋਵੇਗਾ ਅਰਸ਼? ਇਸ ਦੁਰਘਟਨਾ ਦੇ ਸਮੇਂ ਉਸਨੇ ਮਾਂ ਨੂੰ ਜ਼ਰੂਰ ਯਾਦ ਕੀਤਾ ਹੋਵੇਗਾ। ਉਹ ਉਸ ਨੂੰ ਯਾਦ ਕਰਕੇ ਰੋਇਆ ਵੀ ਬਹੁਤ ਹੋਵੇਗਾ। ਇੰਨੇ ਛੋਟੇ ਬੱਚੇ ਮਾਂ ਤੋਂ ਦੂਰ ਕਿਵੇਂ ਰਹਿ ਸਕਦੇ ਆ? ਹੋ ਸਕਦਾ ਅਰਸ਼ ਨੇ ਮਨਦੀਪ ਨੂੰ ਵੀ ਯਾਦ ਕੀਤਾ ਹੋਵੇ। ਮਨਦੀਪ ਦਾ ਤਾਂ ਕਿੰਨਾ ਪਿਆਰਾ ਸੀ ਅਰਸ਼। ਉਹ ਕੰਮ ਤੋਂ ਆਉਂਦਿਆਂ ਹੀ ਅਰਸ਼ ਨੂੰ ਗੋਦ ਵਿੱਚ ਲੈ ਕੇ ਬੈਠ ਜਾਂਦਾ। ਉਸ ਦੇ ਲਈ ਤਰ੍ਹਾਂ ਤਰ੍ਹਾਂ ਦੇ ਬਿਸਕੁਟ, ਟੌਫੀਆਂ, ਖਿਡੌਣੇ ਲੈ ਕੇ ਆਉਂਦਾ। ਉਸ ਸਮੇਂ ਅਰਸ਼ ਸੀ ਵੀ ਕਿੰਨਾ ਪਿਆਰਾ, ਗੋਰਾ ਚਿੱਟਾ, ਗੋਲ ਮਟੋਲ, ਜੋ ਵੀ ਦੇਖਦਾ ਪਿਆਰ ਕੀਤੇ ਬਿਨਾਂ ਨਹੀਂ ਸੀ ਰਹਿ ਸਕਦਾ। ਜਦੋਂ ਅਰਸ਼ ਡੇਢ ਸਾਲ ਦਾ ਹੋਇਆ ਤਾਂ ਉਸਨੇ ਛੋਟੇ ਬੱਚਿਆਂ ਦੀ ਫੈਂਸੀ ਡਰੈਸ ਕੰਪੀਟੀਸ਼ਨ ਵਿੱਚ ਪਹਿਲਾ ਇਨਾਮ ਜਿੱਤਿਆ ਸੀ। ਛੋਟਾ ਜਿਹਾ ਲਾੜਾ ਬਣ ਕੇ ਕਿੰਨਾ ਜੱਚ ਰਿਹਾ ਸੀ ਅਰਸ਼। ਇਹੀ ਸਭ ਸੋਚ ਕੇ ਜੀਤਾਂ ਦੀਆਂ ਅੱਖਾਂ ਵਿੱਚੋਂ ਫਿਰ ਹੰਝੂ ਵਹਿਣ ਲੱਗੇ। ਬਲੱਡ ਕੈਂਸਰ ਨਾਲ ਮਨਦੀਪ ਦੀ ਮੌਤ ਨਾ ਹੋਈ ਹੁੰਦੀ ਤਾਂ ਉਸ ਦਾ ਖੁਸ਼ਹਾਲ ਪਰਿਵਾਰ ਇਸ ਤਰ੍ਹਾਂ ਕਿਉਂ ਖਿੱਲਰਦਾ? ਮਨਦੀਪ ਜਿਉਂਦਾ ਹੁੰਦਾ ਤਾਂ ਉਸ ਦਾ ਪਿਆਰਾ ਅਰਸ਼ ਇਸ ਤਰ੍ਹਾਂ ਕਿਉਂ ਭਟਕਦਾ? ਮਨਦੀਪ ਨੂੰ ਗਵਾ ਕੇ ਜੀਤਾਂ ਤਿੰਨ ਸਾਲ ਦੇ ਅਰਸ਼ ਨੂੰ ਸੀਨੇ ਨਾਲ ਲਗਾਏ ਹੋਏ ਪੇਕੇ ਆਈ ਤਾਂ ਉੱਥੇ ਉਹਨਾਂ ਦੋਨਾਂ ਮਾਂ ਪੁੱਤਾਂ ਨੂੰ ਦਿਨ ਕੱਟਣੇ ਔਖੇ ਹੋ ਗਏ ਸੀ।
ਮਨਦੀਪ ਦੇ ਜਿਉਂਦੇ ਜੋ ਭਰਾ ਭਾਬੀ ਉਸ ਨੂੰ ਵਾਰ-ਵਾਰ ਪੇਕੇ ਆਉਣ ਲਈ ਚਿੱਠੀਆਂ ਲਿਖਦੇ, ਉਹ ਇੱਕਦਮ ਹੀ ਬੇਗਾਨੇ ਜਿਹੇ ਬਣ ਗਏ। ਉਹਨਾਂ ਨੂੰ ਦੋਨਾਂ ਮਾਂ ਪੁੱਤਾਂ ਦਾ ਖਰਚਾ ਸੰਭਾਲਣਾ ਬਹੁਤ ਔਖਾ ਲੱਗ ਰਿਹਾ ਸੀ। ਤਾਂ ਦੁਖੀ ਹੋ ਕੇ ਬਾਪ ਨੇ ਉਸ ਦੇ ਦੁਬਾਰਾ ਵਿਆਹ ਕਰਨ ਦੀਆਂ ਕੋਸ਼ਿਸ਼ਾਂ ਸ਼ੁਰੂ ਕਰ ਦਿੱਤੀਆਂ ਤੇ ਕਿਸੇ ਅਖਬਾਰ ਵਿੱਚੋਂ ਵਿਆਹ ਦਾ ਵਿਗਿਆਪਨ ਪੜ੍ਹ ਕੇ ਅਮਰ ਦੇ ਘਰ ਵਾਲਿਆਂ ਨਾਲ ਗੱਲਬਾਤ ਦਾ ਸਿਲਸਿਲਾ ਸ਼ੁਰੂ ਕੀਤਾ ਤਾਂ ਅਮਰ ਦੇ ਨਾਲ ਹੀ ਉਸ ਦਾ ਰਿਸ਼ਤਾ ਪੱਕਾ ਹੋ ਗਿਆ। ਪਰ ਅਮਰ ਤੇ ਉਸ ਦੇ ਘਰ ਵਾਲਿਆਂ ਦੀ ਇੱਕ ਹੀ ਸ਼ਰਤ ਸੀ ਕਿ ਉਹ ਬੱਚੇ ਨੂੰ ਨਹੀਂ ਅਪਣਾਉਣਗੇ। ਉਹਨਾਂ ਨੂੰ ਸਿਰਫ ਬਿਨਾਂ ਬੱਚੇ ਵਾਲੀ ਵਿਧਵਾ ਔਰਤ ਹੀ ਸਵੀਕਾਰ ਹੈ। ਜਦਕਿ ਅਮਰ ਵੀ ਇੱਕ ਪੁੱਤਰ ਦਾ ਬਾਪ ਸੀ। ਘਰਵਾਲੀ ਦੀ ਮੌਤ ਹੋ ਚੁੱਕੀ ਸੀ ਤੇ ਆਪਣੇ ਪੁੱਤਰ ਦੀ ਖਾਤਰ ਹੀ ਦੁਬਾਰਾ ਵਿਆਹ ਕਰ ਰਿਹਾ ਸੀ। ਪਰ ਉਹ ਉਸਦੇ ਬੇਟੇ ਦਾ ਦਰਦ ਕਿਉਂ ਨਹੀਂ ਸਮਝ ਸਕਿਆ ਤੇ ਉਸ ਨੂੰ ਸਵੀਕਾਰ ਨਾ ਕੀਤਾ। ਆਪਣੇ ਜਿਗਰ ਦੇ ਟੁਕੜੇ ਨੂੰ ਮਾਂ-ਬਾਪ ਦੇ ਕੋਲ ਛੱਡ ਕੇ ਜੀਤਾ ਅਮਰ ਨਾਲ ਵਿਆਹ ਕਰਕੇ ਸਹੁਰੇ ਆ ਗਈ ਸੀ। ਉਦੋਂ ਤੋਂ ਸਿਰਫ ਚਿੱਠੀਆਂ ਹੀ ਅਰਸ਼ ਦੀ ਜਾਣਕਾਰੀ ਹਾਸਲ ਕਰਨ ਦਾ ਇੱਕੋ ਇੱਕ ਸਾਧਨ ਰਹਿ ਗਈਆਂ ਸਨ। ਪਰ ਉਹਨਾਂ ਚਿੱਠੀਆਂ ਵਿੱਚ ਇਹ ਵੀ ਲਿਖਿਆ ਹੁੰਦਾ ਕਿ ਉਹ ਹੁਣ ਹਮੇਸ਼ਾ ਵਾਸਤੇ ਅਰਸ਼ ਨੂੰ ਭੁੱਲ ਕੇ ਆਪਣੇ ਭਵਿੱਖ ਨੂੰ ਸਵਾਰੇ ਤੇ ਅਮਰ ਤੇ ਰਾਜੇ ਨੂੰ ਕਿਸੇ ਵੀ ਚੀਜ਼ ਦੀ ਕਮੀ ਮਹਿਸੂਸ ਨਾ ਹੋਣ ਦੇਵੇ। ਰਾਜੇ ਨੂੰ ਪੂਰੀ ਮਮਤਾ ਦੇਵੇ। ਪੇਕਿਆਂ ਤੋਂ ਆਏ ਹੋਏ ਉਸ ਨੂੰ ਪੂਰਾ ਇੱਕ ਸਾਲ ਬੀਤ ਗਿਆ। ਉਦੋਂ ਤੋਂ ਲੈ ਕੇ ਹੁਣ ਤੱਕ ਉਹ ਇੱਕ ਵਾਰ ਵੀ ਪੇਕੇ ਨਹੀਂ ਗਈ। ਅਮਰ ਨੇ ਹੀ ਨਹੀਂ ਜਾਣ ਦਿੱਤਾ। ਹਮੇਸ਼ਾ ਇਹੀ ਕਿਹਾ ਕਿ ਹੁਣ ਪੇਕਿਆਂ ਨਾਲ ਕਾਹਦਾ ਮੋਹ, ਘਰ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈ। ਪਰ ਕਮੀ ਸੀ ਤਾਂ ਜੀਤਾ ਦੇ ਮਨ ਵਿੱਚ ਵਸੀ ਸੀ। ਉਹ ਇੱਕ ਦਿਨ ਦੇ ਲਈ ਵੀ ਆਪਣੇ ਅਰਸ਼ ਨੂੰ ਨਹੀਂ ਭੁੱਲ ਸਕੀ ਸੀ ਤੇ ਹੁਣ ਭਾਬੀ ਦੀ ਚਿੱਠੀ ਨੇ ਉਸ ਦੇ ਮਨ ਦੀ ਬੇਚੈਨੀ ਕਈ ਗੁਣਾ ਵਧਾ ਦਿੱਤੀ ਸੀ। ਮਨ ਅਰਸ਼ ਨੂੰ ਬਾਹਾਂ ਵਿੱਚ ਘੁੱਟ ਲੈਣ ਤੇ ਸੀਨੇ ਨਾਲ ਲਾ ਲੈਣ ਨੂੰ ਬੇਚੈਨ ਹੋ ਰਿਹਾ ਸੀ। ਅਮਰ ਘਰ ਆਇਆ ਤੇ ਜੀਤਾ ਖੁਦ ਨੂੰ ਰੋਕ ਨਾ ਸਕੀ ਤੇ ਕਹਿਣ ਲੱਗੀ, ਮੈਂ ਦੋ ਦਿਨਾਂ ਵਾਸਤੇ ਪੇਕੇ ਜਾਣਾ ਚਾਹੁੰਦੀ ਹਾਂ। ਅਮਰ ਨੇ ਉਹੀ ਰਟਿਆ ਰਟਾਇਆ ਉੱਤਰ ਦੇ ਦਿੱਤਾ, ਕੀ ਕਰੇਂਗੀ ਜਾ ਕੇ? ਵੈਸੇ ਵੀ ਅੱਜਕੱਲ੍ਹ ਤੇਰੀ ਸਿਹਤ ਠੀਕ ਨਹੀਂ ਰਹਿੰਦੀ, ਤੀਜਾ ਮਹੀਨਾ ਚੱਲ ਰਿਹਾ, ਉੱਥੇ ਕਿੱਥੇ ਆਰਾਮ ਮਿਲੂਗਾ ਤੈਨੂੰ? ਕਿਉਂ ਨਹੀਂ ਮਿਲੂਗਾ? ਭਰਾ ਭਾਬੀ ਕੀ ਮੈਨੂੰ ਹਲ ਤੇ ਜੋੜ ਲੈਣਗੇ? ਮੈਂ ਉੱਥੇ ਪੂਰੇ ਦਿਨ ਮੰਜਾ ਤੋੜਨ ਤੋਂ ਇਲਾਵਾ ਹੋਰ ਕਰੂੰਗੀ ਵੀ ਕੀ? ਜੀਤਾ ਜਿਵੇਂ ਵਿਦਰੋਹ ਕਰਨ ਤੇ ਉੱਤਰ ਆਈ ਸੀ। ਉਸਨੇ ਸੱਸ ਦੇ ਕੋਲ ਵੀ ਜਿੱਦ ਕੀਤੀ, ਬਹੁਤ ਦਿਨ ਹੋ ਗਏ ਮੈਂ ਆਪਣੇ ਪੇਕਿਆਂ ਨੂੰ ਨਹੀਂ ਮਿਲੀ ਤੇ ਪੇਕੇ ਹੈ ਵੀ ਕਿੰਨੀ ਕੁ ਦੂਰ, ਸਿਰਫ ਦੋ ਘੰਟੇ ਦਾ ਤਾਂ ਰਸਤਾ। ਫਿਰ ਵੀ ਮੈਂ ਇੱਕ ਸਾਲ ਤੋਂ ਪੇਕੇ ਨਹੀਂ ਜਾ ਸਕੀ ਤੇ ਨਾ ਕਦੇ ਉਹਨਾਂ ਨੇ ਹੀ ਆਉਣ ਦੀ ਹਿੰਮਤ ਕੀਤੀ। ਤੇ ਆਉਣਾ ਜਾਣਾ ਤਾਂ ਦੋਨੋਂ ਪਾਸੇ ਹੁੰਦਾ, ਇੱਕ ਪਾਸਿਓਂ ਨਹੀਂ। ਇਸੇ ਇੱਕ ਸਾਲ ਵਿੱਚ ਹੀ ਉਹ ਰਾਜੇ ਦੇ ਨਾਲ ਕਾਫੀ ਘੁਲ ਮਿਲ ਗਈ ਸੀ ਤੇ ਉਹ ਉਸੇ ਨੂੰ ਹੀ ਆਪਣੀ ਸਕੀ ਮਾਂ ਸਮਝਣ ਲੱਗਾ ਸੀ। ਰਾਜੇ ਨੂੰ ਰੋਂਦੇ ਵਿਲਕਦੇ ਦੇਖ ਸੱਸ ਨੇ ਵੀ ਉਸ ਨੂੰ ਨਾਲ ਹੀ ਲੈ ਜਾਣ ਨੂੰ ਕਹਿ ਦਿੱਤਾ। ਕੀ ਹੋਇਆ, ਇਹ ਵੀ ਕੁਝ ਦਿਨ ਉੱਥੇ ਰਹਿ ਲਵੇਗਾ, ਮਨ ਲੱਗ ਜਾਵੇਗਾ, ਘੁੰਮ ਫਿਰ ਲਵੇਗਾ। ਵਿਚਾਰੇ ਨੂੰ ਅਸਲੀ ਨਾਨਕੇ ਤਾਂ ਕਦੇ ਮਿਲੇ ਨਹੀਂ, ਪਰਾਏ ਹੀ ਸਹੀ।
ਜੀਤਾ ਨੇ ਰਾਜੇ ਦੇ ਕੱਪੜੇ ਵੀ ਬੈਗ ਵਿੱਚ ਰੱਖ ਲਏ। ਰਾਜੇ ਦੇ ਕੱਪੜਿਆਂ ਤੋਂ ਬਿਨਾਂ ਉਸਨੇ ਆਪਣਾ ਅਟੈਚੀ ਅਲੱਗ ਤਿਆਰ ਕਰ ਲਿਆ। ਭਲਾ ਹੀ ਦੋ ਦਿਨਾਂ ਦੇ ਲਈ ਜਾਣਾ ਸੀ, ਪਰ ਫਿਰ ਵੀ ਰਾਜੇ ਨੂੰ ਕਈ ਕੱਪੜਿਆਂ ਦੀ ਲੋੜ ਪੈਂਦੀ ਸੀ। ਉਹ ਵਾਰ-ਵਾਰ ਕੱਪੜੇ ਗੰਦੇ ਕਰ ਲੈਂਦਾ ਸੀ। ਦੋਨੋਂ ਕਾਰ ਵਿੱਚ ਬੈਠ ਕੇ ਚੱਲ ਪਏ। ਰਸਤੇ ਵਿੱਚ ਰਾਜਾ ਉਸ ਦੀ ਗੋਦੀ ਵਿੱਚ ਬੈਠਾ ਤਰ੍ਹਾਂ-ਤਰ੍ਹਾਂ ਦੇ ਸਵਾਲ ਕਰਦਾ ਰਿਹਾ। ਜੀਤਾ ਪੇਕੇ ਪਹੁੰਚ ਕੇ ਬਹੁਤ ਚਿਰ ਮਾਂ ਤੇ ਭਾਬੀ ਦੇ ਗਲ ਲੱਗ ਕੇ ਰੋਂਦੀ ਰਹੀ। ਭਾਬੀ ਵਾਰ-ਵਾਰ ਪੁੱਛਦੀ ਰਹੀ, ਠੀਕ ਤਾਂ ਹੈ ਦੀਦੀ? ਅਮਰ ਨੇ ਮਨਦੀਪ ਦਾ ਗਮ ਭੁਲਾ ਦਿੱਤਾ ਕਿ ਨਹੀਂ? ਅਮਰ ਦਾ ਸੁਭਾਅ ਤਾਂ ਠੀਕ ਹੈ ਨਾ? ਜੀਤਾ ਦੇ ਮਨ ਵਿੱਚ ਆਪਣੇ ਅਰਸ਼ ਦਾ ਗਮ ਸਮਾਇਆ ਹੋਇਆ ਸੀ। ਕੀ ਉੱਤਰ ਦਿੰਦੀ ਉਹ? ਜਿਵੇਂ ਕਿਵੇਂ ਚਾਹ ਦੇ ਘੁੱਟ ਗਲ ਤੋਂ ਹੇਠਾਂ ਉਤਾਰਦੀ ਰਹੀ। ਫਿਰ ਭਾਬੀ ਖੁਦ ਹੀ ਉਸ ਨੂੰ ਅਰਸ਼ ਦੇ ਕਮਰੇ ਵਿੱਚ ਲੈ ਗਈ। ਹੇਠਾਂ ਜਗ੍ਹਾ ਘੱਟ ਹੋਣ ਕਾਰਨ ਅਰਸ਼ ਛੱਤ ਤੇ ਬਣੇ ਕਮਰੇ ਵਿੱਚ ਰਹਿੰਦਾ ਸੀ। ਮੁੰਜ ਦਾ ਢਿੱਲਾ ਜਿਹਾ ਮੰਜਾ ਤੇ ਉਸ ਤੇ ਪਈ ਮੈਲੀ ਜਿਹੀ ਦਰੀ ਤੇ ਅਪਾਹਜ ਬਣਿਆ ਪਿਆ ਸੀ ਅਰਸ਼। ਪਹਿਲੀ ਨਜ਼ਰ ਵਿੱਚ ਜੀਤਾ ਉਸ ਨੂੰ ਪਹਿਚਾਣ ਹੀ ਨਾ ਸਕੀ। ਫਿਰ ਲਿਪਟ ਕੇ ਰੋਣ ਲੱਗੀ। ਇਹ ਕੀ ਹਾਲਤ ਹੋ ਗਈ ਅਰਸ਼ ਦੀ? ਅਰਸ਼ ਦਾ ਰੰਗ ਕਾਲਾ, ਸੁੱਕਿਆ ਪਿੰਜਰ ਵਰਗਾ ਲੱਗ ਰਿਹਾ ਸੀ। ਉਹ ਵੀ ਮਾਂ ਨੂੰ ਬੜੀ ਮੁਸ਼ਕਿਲ ਨਾਲ ਪਹਿਚਾਨ ਸਕਿਆ। ਫਿਰ ਹੈਰਾਨੀ ਨਾਲ ਜੀਤਾਂ ਦੇ ਕੀਮਤੀ ਸੂਟ ਤੇ ਗਹਿਣਿਆਂ ਨੂੰ ਦੇਖਦਾ ਰਿਹਾ। ਤੂੰ ਠੀਕ ਤਾਂ ਹੈ ਨਾ ਅਰਸ਼? ਜੀਤਾ ਨੇ ਪਿਆਰ ਨਾਲ ਉਸਦੇ ਸਿਰ ਤੇ ਹੱਥ ਫੇਰਿਆ, ਪਰ ਅਰਸ਼ ਨੂੰ ਉਸ ਨਾਲ ਗੱਲ ਕਰਨ ਵਿੱਚ ਝਿਜਕ ਹੋ ਰਹੀ ਸੀ। ਉਹ ਨਵੇਂ ਕੱਪੜੇ ਪਾਏ, ਨਵੇਂ ਬੂਟ ਪਾਏ ਗੋਲ ਮਟੋਲ ਰਾਜੇ ਨੂੰ ਵੀ ਘੂਰ ਰਿਹਾ ਸੀ। ਮੰਮੀ, ਇਹ ਕੌਣ ਆ? ਰਾਜੇ ਨੇ ਅਰਸ਼ ਨੂੰ ਦੇਖ ਕੇ ਆਪਣਾ ਨੱਕ ਚੜਾਉਂਦੇ ਹੋਏ ਪੁੱਛਿਆ। ਜੀਤਾ ਕਹਿਣਾ ਚਾਹੁੰਦੀ ਸੀ ਕਿ ਅਰਸ਼ ਤੇਰਾ ਭਰਾ, ਪਰ ਇਹ ਸੋਚ ਕੇ ਸ਼ਬਦ ਉਸਦੇ ਬੁੱਲਾਂ ਤੱਕ ਆਉਂਦੇ-ਆਉਂਦੇ ਰਹਿ ਗਏ ਕਿ ਰਾਜਾ ਅਰਸ਼ ਨੂੰ ਭਰਾ ਦੇ ਰੂਪ ਵਿੱਚ ਸਵੀਕਾਰ ਕਰ ਲਵੇਗਾ? ਨਹੀਂ, ਫਿਰ ਅਰਸ਼ ਨੂੰ ਦੱਸ ਕੇ ਉਸਦੇ ਬਾਲ ਮਨ ਤੇ ਠੇਸ ਪਹੁੰਚਾਉਣ ਦਾ ਕੀ ਫਾਇਦਾ? ਉਦੋਂ ਹੀ ਰਾਜੇ ਨੇ ਅਗਲਾ ਸਵਾਲ ਕੀਤਾ, ਮੰਮੀ, ਇਹ ਕਿੰਨਾ ਗੰਦਾ, ਜਿਵੇਂ ਕਈ ਦਿਨਾਂ ਤੋਂ ਨਹਾਇਆ ਹੀ ਨਾ ਹੋਵੇ। ਚਲੋ ਇੱਥੋਂ ਹੇਠਾਂ ਚੱਲਦੇ ਆਂ। ਭਾਬੀ ਰਾਜੇ ਨੂੰ ਬਹਿਲਾਉਣ ਲੱਗੀ, ਦੀਦੀ, ਤੁਸੀਂ ਅਰਸ਼ ਨਾਲ ਗੱਲਾਂ ਕਰੋ। ਜੀਤਾਂ ਦੀਆਂ ਨਿਗਾਹਾਂ ਪੂਰੇ ਕਮਰੇ ਦੀ ਤਫਤੀਸ਼ ਕਰ ਰਹੀਆਂ ਸਨ। ਕਮਰਾ ਕਾਫੀ ਗੰਦਾ ਸੀ। ਛੱਤਾਂ ਤੇ ਕੰਧ ਤੇ ਮੱਕੜੀਆਂ ਦੇ ਜਾਲੇ ਤੇ ਧੂੜ ਮਿੱਟੀ ਦੀਆਂ ਪਰਤਾਂ ਜੰਮੀਆਂ ਹੋਈਆਂ ਸੀ। ਉਸ ਨੂੰ ਯਾਦ ਆਇਆ ਕਿ ਇਸ ਕਮਰੇ ਵਿੱਚ ਤਾਂ ਘਰ ਦਾ ਕਬਾੜ ਰੱਖਿਆ ਜਾਂਦਾ ਸੀ। ਭਾਬੀ ਜਿਵੇਂ ਉਸਦੇ ਮਨ ਦੇ ਭਾਵ ਤਾੜ ਗਈ ਸੀ, ਸੋ ਮਜਬੂਰੀ ਜਤਾਉਂਦੇ ਹੋਏ ਕਹਿਣ ਲੱਗੀ, ਦੀਦੀ, ਕੀ ਕਰੀਏ, ਘਰ ਵਿੱਚ ਕੋਈ ਨੌਕਰ ਤਾਂ ਹੈ ਨਹੀਂ। ਮਾਂ ਜੀ ਨੇ ਹੀ ਇਸ ਕਮਰੇ ਦਾ ਸਮਾਨ ਕਢਵਾ ਕੇ ਇਸ ਦੀ ਸਫਾਈ ਕੀਤੀ ਸੀ। ਉਹੀ ਅਰਸ਼ ਦੀ ਦੇਖਭਾਲ ਕਰਦੀ ਹੈ। ਮੇਰੇ ਤੋਂ ਤਾਂ ਰਸੋਈ ਦੇ ਕੰਮ ਦਾ ਹੀ ਪੂਰਾ ਨਹੀਂ ਪੈਂਦਾ, ਫਿਰ ਬੱਚੇ ਵੀ ਛੋਟੇ ਆ।
ਠੀਕ ਕਹਿੰਦੀ ਆ ਭਾਬੀ, ਕਹਿੰਦੀ ਹੋਈ ਜੀਤਾ ਅਰਸ਼ ਦੇ ਸਿਰਹਾਣੇ ਬੈਠ ਗਈ, ਕਿਉਂਕਿ ਕਮਰੇ ਵਿੱਚ ਕੋਈ ਕੁਰਸੀ ਨਹੀਂ ਸੀ ਤੇ ਸਟੂਲ ਤੇ ਦਵਾਈਆਂ ਤੇ ਪੀਣ ਦਾ ਪਾਣੀ ਰੱਖਿਆ ਹੋਇਆ ਸੀ। ਅਰਸ਼, ਮੈਨੂੰ ਮੰਮੀ ਕਹਿ ਨਾ, ਕਹਿੰਦੀ ਹੋਈ ਜੀਤਾ ਉਸਦੇ ਵਾਲਾਂ ਵਿੱਚ ਹੱਥ ਫੇਰਨ ਲੱਗੀ। ਮੰਮੀ, ਬੜੀ ਔਖਿਆਈ ਨਾਲ ਅਰਸ਼ ਕਹਿ ਸਕਿਆ, ਜਿਵੇਂ ਕੋਈ ਅਪਰਾਧ ਕਰ ਰਿਹਾ ਹੋਵੇ। ਤੁਸੀਂ ਕਿੱਥੇ ਚਲੇ ਗਏ ਸੀ? ਮੈਂ? ਜੀਤਾ ਦੀ ਆਵਾਜ਼ ਜਿਵੇਂ ਗਲ ਵਿੱਚ ਹੀ ਅਟਕ ਗਈ। ਕਿਵੇਂ ਕਹੇ ਕਿ ਉਸਨੇ ਦੁਬਾਰਾ ਵਿਆਹ ਕਰ ਲਿਆ। ਮਨਦੀਪ ਦੀਆਂ ਯਾਦਾਂ ਮਿਟਾਉਣ ਦੀ ਖਾਤਰ ਉਹ ਅਮਰ ਦਾ ਪੱਲਾ ਫੜ ਚੁੱਕੀ ਹੈ। ਫਿਰ ਅਰਸ਼ ਨੂੰ ਉਹ ਸਭ ਪਤਾ ਵੀ ਤਾਂ ਨਹੀਂ ਹੈ। ਜਿਸ ਤਰ੍ਹਾਂ ਅਮਰ ਨਾਲ ਉਸਦਾ ਵਿਆਹ ਹੋਇਆ ਸੀ, ਅਰਸ਼ ਨੂੰ ਉਦੋਂ ਘਰ ਵਿੱਚ ਹੀ ਲੁਕੋ ਕੇ ਰੱਖਿਆ ਗਿਆ ਸੀ। ਮੰਮੀ, ਮੇਰੇ ਲਈ ਨਵੇਂ ਕੱਪੜੇ ਨਹੀਂ ਲਿਆਂਦੇ? ਇੱਕਦਮ ਅਰਸ਼ ਦੀਆਂ ਅੱਖਾਂ ਵਿੱਚ ਚਾਵਾਂ ਦੀ ਚਮਕ ਤੈਰ ਗਈ। ਜੀਤਾ ਨੂੰ ਯਾਦ ਆਇਆ, ਉਹ ਅਰਸ਼ ਨੂੰ ਇਹ ਕਹਿ ਕੇ ਘਰੋਂ ਨਿਕਲੀ ਸੀ ਕਿ ਉਹ ਉਸਦੇ ਲਈ ਨਵੇਂ ਕੱਪੜੇ ਖਰੀਦਣ ਬਾਜ਼ਾਰ ਜਾ ਰਹੀ ਹੈ। ਫਿਰ ਇੱਕ ਸਾਲ ਬਾਅਦ ਉਹ ਅੱਜ ਵਾਪਸ ਆਈ ਹੈ। ਜੀਤਾ ਦੀਆਂ ਪਲਕਾਂ ਵੀ ਭਿੱਜ ਗਈਆਂ ਕਿ ਕਿੰਨੀ ਪੁਰਾਣੀ ਗੱਲ ਯਾਦ ਰੱਖੀ ਹੈ ਅਰਸ਼ ਨੇ। ਉਹ ਉਸਦੇ ਪੁਰਾਣੇ ਘਸੇ ਤੇ ਫਟੇ ਕੱਪੜਿਆਂ ਨੂੰ ਦੇਖਦੀ ਰਹੀ। ਭਾਬੀ ਕਿੱਥੋਂ ਨਵੇਂ ਕੱਪੜੇ ਲਿਆ ਕੇ ਦਿੰਦੀ ਹੋਵੇਗੀ? ਮੰਮੀ, ਮੇਰੇ ਲਈ ਨਵੇਂ ਕੱਪੜੇ ਲਿਆਂਦੇ? ਦਿਓ ਨਾ। ਅਰਸ਼ ਜਿੱਦ ਕਰਨ ਲੱਗਾ ਤਾਂ ਜੀਤਾ ਦੇ ਮਨ ਵਿੱਚ ਆਇਆ ਕਿ ਉਹ ਰਾਜੇ ਦੇ ਨਵੇਂ ਕੱਪੜੇ ਲਿਆ ਕੇ ਅਰਸ਼ ਨੂੰ ਦੇ ਦੇਵੇ, ਨਾਪ ਠੀਕ ਆ ਜਾਵੇਗਾ, ਕਿਉਂਕਿ ਦੋਨੋਂ ਵੀ ਇੱਕੋ ਜਿਹੀ ਉਮਰ ਦੇ ਹਨ। ਪਰ ਉਹ ਇਸ ਤਰ੍ਹਾਂ ਨਾ ਕਰ ਸਕੀ। ਮਨ ਵਿੱਚ ਇੱਕ ਡਰ ਜਿਹਾ ਪੈਦਾ ਹੋਇਆ ਕਿ ਜੇਕਰ ਰਾਜੇ ਨੇ ਕੱਪੜਿਆਂ ਦੀ ਗੱਲ ਅਮਰ ਤੇ ਮਾਂ ਜੀ ਨੂੰ ਦੱਸ ਦਿੱਤੀ ਤਾਂ ਫਿਰ ਕੀ ਹੋਵੇਗਾ। ਤਾਂ ਭਾਬੀ ਨੇ ਟੋਕਿਆ, ਚਲੋ ਦੀਦੀ, ਪਹਿਲਾਂ ਖਾਣਾ ਖਾ ਲਵੋ, ਫਿਰ ਦੁਬਾਰਾ ਉੱਪਰ ਆ ਜਾਇਓ। ਜੀਤਾ ਪੌੜੀਆਂ ਵੱਲ ਵਧੀ। ਵਿਚਕਾਰ ਆਉਂਦਿਆਂ ਹੀ ਭਾਬੀ ਨੇ ਪੁੱਛਣਾ ਸ਼ੁਰੂ ਕੀਤਾ, ਦੀਦੀ, ਤੂੰ ਅਰਸ਼ ਦੇ ਲਈ ਕੱਪੜੇ ਖਿਡੌਣੇ ਕੁਝ ਵੀ ਨਹੀਂ ਲੈ ਕੇ ਆਈ? ਜੀਤਾ ਉੱਤਰ ਹੀ ਨਾ ਦੇ ਸਕੀ ਤਾਂ ਭਾਬੀ ਦੇ ਚਿਹਰੇ ਤੇ ਰੁੱਖਾਪਨ ਜਿਹਾ ਆ ਗਿਆ। ਉਹ ਕੁਝ ਕੁਸੈਲੇਪਨ ਜਿਹੇ ਨਾਲ ਕਹਿਣ ਲੱਗੀ, ਅਰਸ਼ ਹੈ ਤਾਂ ਤੇਰੀ ਹੀ ਕੁੱਖੋਂ ਜਾਇਆ, ਤੈਨੂੰ ਉਸ ਦਾ ਧਿਆਨ ਰੱਖਣਾ ਚਾਹੀਦਾ। ਅਮਰ ਦੀ ਆਮਦਨ ਵੀ ਤਾਂ ਕੋਈ ਘੱਟ ਨਹੀਂ, ਘਰ ਵਿੱਚ ਰੱਬ ਦਾ ਦਿੱਤਾ ਸਭ ਕੁਝ ਆ। ਅਮਰ ਪੈਸੇ ਲਿਆ ਕੇ ਵੀ ਤਾਂ ਫਿਰ ਤੇਰੇ ਹੱਥ ਤੇ ਹੀ ਰੱਖਦਾ ਹੋਵੇਗਾ। ਜੀਤਾ ਨੂੰ ਲੱਗਾ ਕਿ ਭਾਬੀ ਨੇ ਜਾਣਬੁੱਝ ਕੇ ਉਸ ਨੂੰ ਇਸ ਤਰ੍ਹਾਂ ਦੀ ਚਿੱਠੀ ਲਿਖੀ ਸੀ ਜਿਸ ਨਾਲ ਉਹ ਪੇਕੇ ਆ ਕੇ ਉਸ ਨੂੰ ਕੁਝ ਦੇ ਜਾਵੇ। ਭਾਬੀ ਸ਼ੁਰੂ ਤੋਂ ਹੀ ਲਾਲਚੀ ਜੋ ਸੀ, ਦੂਜਿਆਂ ਤੇ ਖਰਚਾ ਕਰਨਾ ਉਸ ਨੂੰ ਕਿੱਥੇ ਆਉਂਦਾ। ਮਾਂ ਨੇ ਖਾਣਾ ਦਿੱਤਾ, ਪਰ ਜੀਤਾ ਦੇ ਮੂੰਹ ਵਿੱਚ ਇਹ ਸੋਚ ਕੇ ਬੁਰਕੀ ਹੀ ਅੱਗੇ ਨਹੀਂ ਗਈ ਕਿ ਵਿਚਾਰਾ ਅਰਸ਼ ਪਤਾ ਨਹੀਂ ਢਿੱਡ ਕਿਵੇਂ ਭਰਦਾ ਹੋਵੇਗਾ, ਉਸ ਨੂੰ ਪੂਰਾ ਖਾਣਾ ਮਿਲਦਾ ਵੀ ਹੋਵੇਗਾ ਕਿ ਨਹੀਂ।
ਮਾਂ ਸਮਝਾਉਂਦੀ ਰਹੀ, ਤੈਨੂੰ ਇਸ ਹਾਲਤ ਵਿੱਚ ਜ਼ਿਆਦਾ ਖਾਣਾ ਪੀਣਾ ਚਾਹੀਦਾ। ਬੱਚਾ ਤੰਦਰੁਸਤ ਪੈਦਾ ਹੋਵੇਗਾ ਤਾਂ ਅਮਰ ਵੀ ਤੈਨੂੰ ਜ਼ਿਆਦਾ ਪਸੰਦ ਕਰੇਗਾ। ਬਾਪ ਤੇ ਭਰਾ ਰਾਜੇ ਦੇ ਨਾਲ ਲਾਡ ਪਿਆਰ ਕਰਦੇ ਰਹੇ। ਭਰਾ ਉਸ ਨੂੰ ਨਾਲ ਸਕੂਟਰ ਤੇ ਬਿਠਾ ਕੇ ਦੁਕਾਨ ਤੇ ਲੈ ਗਿਆ। ਉੱਥੋਂ ਉਸ ਨੂੰ ਟੌਫੀਆਂ ਤੇ ਚਾਕਲੇਟ ਦਵਾ ਦਿੱਤੇ। ਮਾਂ ਤੇ ਭਾਬੀ ਉਸ ਨਾਲ ਅਮਰ, ਰਾਜੇ ਤੇ ਉਸ ਦੇ ਸਹੁਰਿਆਂ ਬਾਰੇ ਹੀ ਗੱਲਾਂ ਕਰਦੀਆਂ ਰਹੀਆਂ ਤਾਂ ਅੱਕ ਕੇ ਉਸਨੇ ਖੁਦ ਹੀ ਅਰਸ਼ ਦੀ ਗੱਲ ਛੇੜੀ। ਅਰਸ਼ ਕਿਵੇਂ ਪੜ੍ਹ ਰਿਹਾ? ਨੰਬਰ ਕਿਵੇਂ ਆਏ ਆ? ਠੀਕ ਆ, ਜ਼ਿਆਦਾ ਪੜ੍ਹ ਕੇ ਵੀ ਉਸਨੇ ਕੀ ਕਰਨਾ, ਥੋੜਾ ਵੱਡਾ ਹੋਵੇਗਾ ਤਾਂ ਮਾਮੇ ਦੇ ਨਾਲ ਕੰਮ ਕਰਨ ਲੱਗ ਜੂ। ਮਾਂ ਨੇ ਕਿਹਾ ਤਾਂ ਜੀਤਾ ਸੋਚਣ ਲੱਗੀ, ਫਿਰ ਤਾਂ ਅਰਸ਼ ਪੂਰੇ ਘਰ ਦੇ ਲਈ ਨੌਕਰ ਬਣ ਕੇ ਰਹਿ ਜਾਊਗਾ। ਸਾਰੇ ਉਸ ਤੇ ਤਰ੍ਹਾਂ ਤਰ੍ਹਾਂ ਦੇ ਹੁਕਮ ਚਲਾਉਂਦੇ ਰਹਿਣਗੇ। ਸਭ ਨੇ ਰੋਟੀ ਤਾਂ ਖਾ ਲਈ, ਪਰ ਭਾਬੀ ਜਦੋਂ ਭਾਂਡੇ ਚੱਕਣ ਲੱਗੀ ਤਾਂ ਅਰਸ਼ ਦੇ ਭੁੱਖੇ ਰਹਿਣ ਦਾ ਕਿਸੇ ਨੂੰ ਵੀ ਅਹਿਸਾਸ ਤੱਕ ਨਹੀਂ ਸੀ। ਜੀਤਾ ਆਪਣੇ ਨਾਲ ਲਿਆਂਦੇ ਹੋਏ ਫਲ ਤੇ ਮਠਿਆਈਆਂ ਪਲੇਟ ਵਿੱਚ ਰੱਖ ਕੇ ਅਰਸ਼ ਨੂੰ ਦੇਣ ਲਈ ਚਲੀ ਗਈ। ਅਰਸ਼ ਇਕੱਲਾ ਹੀ ਪਿਆ ਸੀ। ਜੀਤਾ ਦਾ ਮਨ ਉਸ ਨੂੰ ਦੇਖ ਕੇ ਫਿਰ ਭਰ ਆਇਆ। ਉਹ ਉਸ ਦੇ ਕੋਲ ਬੈਠ ਕੇ ਪਿਆਰ ਨਾਲ ਉਸ ਨੂੰ ਖਵਾਉਣ ਲੱਗੀ। ਫਿਰ ਉੱਠ ਕੇ ਚਲੀ ਗਈ ਤਾਂ ਅਰਸ਼ ਨੇ ਉਸ ਦੀ ਚੁੰਨੀ ਫੜ ਲਈ ਤੇ ਕਿਹਾ, ਕੁਝ ਦੇਰ ਬੈਠ ਜਾਓ ਮੰਮੀ। ਜੀਤਾ ਕੁਝ ਦੇਰ ਰੁਕੀ ਤਾਂ ਉਸ ਦੇ ਸਿਰ ਤੇ ਹੱਥ ਫੇਰਦੀ ਰਹੀ। ਅਰਸ਼ ਨੇ ਪਿਆਰ ਦਾ ਅਹਿਸਾਸ ਮਹਿਸੂਸ ਕਰਦਿਆਂ ਅੱਖਾਂ ਬੰਦ ਕਰ ਲਈਆਂ, ਪਰ ਰਾਜੇ ਦੀ ਆਵਾਜ਼ ਤੇ ਜੀਤਾ ਨੂੰ ਹੇਠਾਂ ਆਉਣਾ ਪਿਆ। ਅਗਲੇ ਦਿਨ ਸਵੇਰੇ ਖਾ ਪੀ ਕੇ ਉਸਨੇ ਅਰਸ਼ ਦਾ ਮੰਜਾ ਛੱਤ ਤੇ ਲਾ ਦਿੱਤਾ ਤੇ ਜਾਲੀ ਸਾਫ਼ ਕਰਕੇ ਕਮਰਾ ਰਗੜ ਰਗੜ ਕੇ ਧੋਤਾ। ਅਗਰਬੱਤੀ ਜਲਾ ਕੇ ਬਦਬੂ ਦੂਰ ਕਰਨ ਦੀ ਕੋਸ਼ਿਸ਼ ਕੀਤੀ। ਫਿਰ ਉਸਨੇ ਮੈਲੇ ਕੱਪੜਿਆਂ ਨੂੰ ਧੋ ਕੇ ਚਮਕਾਇਆ। ਉਸ ਤੋਂ ਬਾਅਦ ਉਹ ਅਰਸ਼ ਦੀ ਮਾਲਿਸ਼ ਕਰਨ ਲਈ ਬੈਠ ਗਈ। ਮਾਂ ਕਹਿੰਦੀ ਰਹੀ, ਮੈਂ ਕਰ ਦੂੰਗੀ, ਤੂੰ ਐਵੇਂ ਹੀ ਫਾਲਤੂ ਦੀ ਮਿਹਨਤ ਕਰ ਰਹੀ ਆ। ਇਸ ਕਮਰੇ ਵਿੱਚ ਇਕੱਲਾ ਅਰਸ਼ ਥੋੜੀ ਨਾ ਸੌਂਦਾ, ਮੈਂ ਵੀ ਤਾਂ ਸੌਂਨੀ ਆ। ਪਰ ਜੀਤਾਂ ਦੇ ਹੱਥ ਨਾ ਰੁਕੇ। ਉਹ ਅਰਸ਼ ਦੇ ਸਾਰੇ ਕੰਮ ਖੁਦ ਹੀ ਨਿਬੇੜਦੀ ਰਹੀ। ਦੁਪਹਿਰ ਢਲਦਿਆਂ ਅਚਾਨਕ ਡਰਾਈਵਰ ਜੀਤਾਂ ਤੇ ਰਾਜੇ ਨੂੰ ਲੈਣ ਲਈ ਆ ਗਿਆ ਤਾਂ ਸਭ ਨੂੰ ਹੈਰਾਨੀ ਹੋਈ। ਮਾਂ ਨੇ ਟੋਕ ਦਿੱਤਾ, ਹਜੇ ਦੋ ਦਿਨ ਕਿੱਥੇ ਪੂਰੇ ਹੋਏ ਆ? ਡਰਾਈਵਰ ਨੇ ਕਿਹਾ, ਮੈਨੂੰ ਤਾਂ ਤੁਰੰਤ ਲਿਆਉਣ ਨੂੰ ਕਿਹਾ ਹੈ। ਰਾਜੇ ਬਿਨਾਂ ਦਿਲ ਨਹੀਂ ਲੱਗ ਰਿਹਾ ਉਹਨਾਂ ਦਾ ਤੇ ਉਹ ਰਾਜੇ ਬਿਨਾਂ ਇੱਕ ਦਿਨ ਵੀ ਨਹੀਂ ਰਹਿ ਸਕਦੇ। ਇਸ ਦੇ ਇਲਾਵਾ ਸਾਰਿਆਂ ਨੇ ਕਿਸੇ ਵਿਆਹ ਤੇ ਵੀ ਜਾਣਾ। ਧੀ ਪਰਾਏ ਘਰ ਦੀ ਅਮਾਨਤ ਜੋ ਸੀ, ਮਾਂ ਵੀ ਕਿੱਥੇ ਰੋਕ ਸਕਦੀ ਸੀ। ਉਹ ਜੀਤਾਂ ਦੇ ਜਾਣ ਦੀ ਤਿਆਰੀ ਕਰਨ ਲੱਗੀ, ਪਰ ਅਮਰ ਦਾ ਨਾਲ ਨਾ ਆਉਣਾ ਸਭ ਨੂੰ ਮਹਿਸੂਸ ਹੋ ਰਿਹਾ ਸੀ। ਬਾਪ ਨੇ ਬੁਝੇ ਜਿਹੇ ਮਨ ਨਾਲ ਕਿਹਾ ਕਿ ਅਸੀਂ ਭਾਵੇਂ ਕਿੰਨੇ ਵੀ ਗਰੀਬ ਹੀ ਸਹੀ, ਪਰ ਜਵਾਈ ਦੀ ਆਓ ਭਗਤ ਤਾਂ ਕਰ ਹੀ ਸਕਦੇ ਸੀ। ਵਿਆਹ ਤੋਂ ਬਾਅਦ ਉਹ ਇੱਕ ਵਾਰੀ ਵੀ ਸਾਡੇ ਘਰ ਨਹੀਂ ਆਇਆ। ਮੰਮੀ, ਤੁਸੀਂ ਵੀ ਤਾਂ ਮੇਰੇ ਕੋਲ ਆਇਆ ਕਰੋ ਨਾ, ਆਉਣਾ ਜਾਣਾ ਤਾਂ ਦੋਨਾਂ ਪਾਸਿਆਂ ਤੋਂ ਹੀ ਹੁੰਦਾ। ਠੀਕ ਹੈ, ਅਸੀਂ ਵੀ ਆਵਾਂਗੇ। ਮਾਂ ਨੇ ਚੁੰਨੀ ਦੇ ਪੱਲੇ ਨਾਲ ਆਪਣੀਆਂ ਅੱਖਾਂ ਪੂੰਝੀਆਂ ਤੇ ਕਿਹਾ।
ਜੀਤਾ ਨੇ ਰਾਜੇ ਤੋਂ ਨਜ਼ਰ ਬਚਾ ਕੇ ਪੈਸੇ ਭਾਬੀ ਦੇ ਹੱਥ ਵਿੱਚ ਦੇ ਦਿੱਤੇ ਤੇ ਕਹਿਣ ਲੱਗੀ, ਭਾਬੀ, ਅਰਸ਼ ਦਾ ਇਲਾਜ ਚੰਗੀ ਤਰ੍ਹਾਂ ਕਰਾਉਂਦੀ ਰਹੀਂ। ਭਾਬੀ ਨੇ ਵੀ ਝੱਟ ਨੋਟ ਫੜ ਕੇ ਮੁੱਠੀ ਵਿੱਚ ਘੁੱਟ ਲਏ ਤੇ ਹੱਸਦਿਆਂ ਕਹਿਣ ਲੱਗੀ, ਅਰਸ਼ ਦੀ ਚਿੰਤਾ ਨਾ ਕਰ ਦੀਦੀ, ਉਹ ਸਾਡਾ ਵੀ ਬੇਟਾ। ਆਖਰ ਜੀਤਾ ਉੱਪਰ ਜਾ ਕੇ ਅਰਸ਼ ਨੂੰ ਮਿਲ ਕੇ ਭਰੇ ਹੋਏ ਮਨ ਨਾਲ ਸਹੁਰਿਆਂ ਲਈ ਵਿਦਾ ਹੋ ਗਈ। ਕਾਰ ਅੱਖਾਂ ਤੋਂ ਓਹਲੇ ਹੋਣ ਤੱਕ ਘਰ ਦੇ ਸਾਰੇ ਮੈਂਬਰ ਸੜਕ ਤੇ ਖੜੇ ਰਹੇ। ਜੀਤਾ ਪੂਰੇ ਰਸਤੇ ਸੋਚਦੀ ਰਹੀ ਕਿ ਉਸਨੇ ਇੱਕ ਸਾਲ ਤੱਕ ਪੇਕੇ ਨਾ ਆ ਕੇ ਅਰਸ਼ ਦੇ ਨਾਲ ਸੱਚੀ ਬਹੁਤ ਗਲਤ ਕੀਤਾ। ਆਪਣੀਆਂ ਜ਼ਿੰਮੇਵਾਰੀਆਂ ਦੂਜਿਆਂ ਦੇ ਉੱਤੇ ਮੜ੍ਹਨ ਦਾ ਕੀ ਫਾਇਦਾ? ਅਰਸ਼ ਦੀ ਦੇਖਭਾਲ ਉਸਨੂੰ ਖੁਦ ਹੀ ਕਰਨੀ ਚਾਹੀਦੀ ਹੈ। ਉਹ ਇਸ ਬਾਰੇ ਵਿੱਚ ਅਮਰ ਨਾਲ ਜਾ ਕੇ ਗੱਲ ਕਰਨ ਦੇ ਲਈ ਆਪਣਾ ਮਨ ਪੱਕਾ ਕਰਨ ਲੱਗੀ। ਅਮਰ ਨੂੰ ਨਾ ਤਾਂ ਦੌਲਤ ਦਾ ਗੁਮਾਨ ਹੈ, ਨਾ ਹੀ ਉਹ ਕੰਜੂਸ ਹੈ। ਉਹ ਥੋੜੀ ਨਾ ਨੁੱਕਰ ਤੋਂ ਬਾਅਦ ਉਸ ਦੀ ਗੱਲ ਜ਼ਰੂਰ ਮੰਨ ਲਵੇਗਾ ਤੇ ਉਹ ਅਰਸ਼ ਨੂੰ ਵੀ ਅਪਣਾ ਲਵੇਗਾ। ਫਿਰ ਤਾਂ ਕੋਈ ਸਮੱਸਿਆ ਹੀ ਨਹੀਂ। ਅਮਰ ਘਰ ਵਿੱਚ ਬੈਠਾ ਉਹਨਾਂ ਦੋਨਾਂ ਦਾ ਇੰਤਜ਼ਾਰ ਕਰ ਰਿਹਾ ਸੀ। ਰਾਜੇ ਨੇ ਕਾਰ ਤੋਂ ਉਤਰਦਿਆਂ ਹੀ ਆਪਣੇ ਪਾਪਾ ਵੱਲ ਦੌੜ ਲਗਾਈ। ਅਮਰ ਨੇ ਉਸ ਨੂੰ ਗੋਦੀ ਵਿੱਚ ਚੁੱਕ ਲਿਆ। ਮੇਰਾ ਰਾਜਾ ਪੁੱਤਰ ਆ ਗਿਆ। ਹਾਂ, ਦੇਖੋ ਪਾਪਾ, ਮੈਂ ਕੀ ਲੈ ਕੇ ਆਇਆ। ਉਹ ਨਾਨਕਿਆਂ ਤੋਂ ਮਿਲੇ ਖਿਡੌਣੇ ਦਿਖਾਉਣ ਲੱਗਾ। ਮਾਂ ਜੀ ਨੇ ਚਾਹ ਬਣਾ ਕੇ ਸਭ ਨੂੰ ਪੀਣ ਲਈ ਕਿਹਾ। ਸਭ ਚਾਹ ਪੀਣ ਲੱਗੇ। ਮਾਂ ਜੀ ਤੇ ਅਮਰ ਰਾਜੇ ਤੋਂ ਨਾਨਕਿਆਂ ਦੀਆਂ ਗੱਲਾਂ ਪੁੱਛਣ ਲੱਗੇ। ਤੇਰਾ ਨਾਨਾ ਨਾਨੀ, ਮਾਮਾ ਮਾਮੀ ਸਭ ਠੀਕ ਤਾਂ ਸੀ ਨਾ? ਰਾਜੇ ਨੇ ਉਤਸ਼ਾਹਿਤ ਹੁੰਦਿਆਂ ਛੋਟੀਆਂ-ਛੋਟੀਆਂ ਗੱਲਾਂ ਵੀ ਦੱਸਣੀਆਂ ਸ਼ੁਰੂ ਕਰ ਦਿੱਤੀਆਂ। ਫਿਰ ਇੱਕਦਮ ਕਹਿਣ ਲੱਗਾ, ਉੱਥੇ ਇੱਕ ਬਹੁਤ ਗੰਦਾ ਮੁੰਡਾ ਵੀ ਮੈਂ ਦੇਖਿਆ, ਉਹਦੇ ਦੰਦ ਵੀ ਬਹੁਤ ਗੰਦੇ ਸੀ, ਉਹਨੇ ਬਰੱਸ਼ ਵੀ ਨਹੀਂ ਸੀ ਕੀਤਾ। ਜੀਤਾ, ਇਹ ਕਿਹੜੇ ਮੁੰਡੇ ਦੀ ਗੱਲ ਕਰ ਰਿਹਾ? ਮਾਂ ਜੀ ਨੇ ਪੁੱਛਿਆ ਤਾਂ ਜੀਤਾ ਨੂੰ ਅਰਸ਼ ਦੇ ਬਾਰੇ ਵਿੱਚ ਸਭ ਕੁਝ ਦੱਸਣਾ ਪਿਆ। ਅਮਰ ਚੁੱਪਚਾਪ ਸਭ ਸੁਣਦਾ ਰਿਹਾ, ਪਰ ਉਸਨੇ ਇੱਕ ਸ਼ਬਦ ਵੀ ਅਰਸ਼ ਦੇ ਬਾਰੇ ਵਿੱਚ ਨਹੀਂ ਕਿਹਾ। ਜੀਤਾ ਨੂੰ ਉਸਦੀ ਇਹ ਚੁੱਪ ਚੰਗੀ ਨਾ ਲੱਗੀ। ਉਹ ਉਸ ਨੂੰ ਕੁਝ ਕਹਿਣਾ ਚਾਹੁੰਦੀ ਸੀ ਕਿ ਮਾਂ ਜੀ ਨੇ ਟੋਕ ਦਿੱਤਾ। ਜੀਤਾ, ਗੱਲਾਂ ਫਿਰ ਹੋ ਜਾਣਗੀਆਂ, ਇਸ ਸਮੇਂ ਵਿਆਹ ਤੇ ਜਾਣ ਦੀ ਤਿਆਰੀ ਕਰ, ਨਹੀਂ ਤਾਂ ਲੇਟ ਹੋ ਜਾਵਾਂਗੇ। ਮਾਂ ਜੀ ਦੇ ਪੇਕਿਆਂ ਵਿੱਚ ਕਿਸੇ ਰਿਸ਼ਤੇਦਾਰ ਦੇ ਵਿਆਹ ਤੇ ਜਾਣਾ ਸੀ। ਜੀਤਾ ਨੇ ਰਾਜੇ ਨੂੰ ਤਿਆਰ ਕੀਤਾ, ਫਿਰ ਖੁਦ ਵੀ ਤਿਆਰ ਹੋਣ ਲੱਗੀ। ਪੂਰੇ ਰਸਤੇ ਚੁੱਪ ਰਹੀ। ਜੀਤਾ ਵੀ ਇੰਨੀ ਜਲਦੀ ਹਾਰ ਮੰਨਣ ਵਾਲੀ ਨਹੀਂ ਸੀ। ਉਹ ਅਮਰ ਨਾਲ ਗੱਲ ਕਰਨ ਦੇ ਪੱਕੇ ਮਨਸੂਬੇ ਬਣਾ ਚੁੱਕੀ ਸੀ। ਆਖਰ ਇੱਕ ਦਿਨ ਜੀਤਾ ਨੂੰ ਮੌਕਾ ਮਿਲ ਹੀ ਗਿਆ। ਮਾਂ ਜੀ ਰਾਜੇ ਨੂੰ ਲੈ ਕੇ ਗੁਆਂਢੀਆਂ ਦੇ ਘਰੇ ਗਈ ਹੋਈ ਸੀ। ਜੀਤਾ ਨੇ ਗੱਲ ਸ਼ੁਰੂ ਕੀਤੀ, ਅਰਸ਼ ਨੂੰ ਭਰਾ ਭਾਬੀ ਦੇ ਪੱਲੇ ਪਾ ਕੇ ਜ਼ਿਆਦਾ ਦਿਨਾਂ ਤੱਕ ਉੱਥੇ ਨਹੀਂ ਰੱਖਿਆ ਜਾ ਸਕਦਾ। ਫਿਰ ਉਹ ਕਿੱਥੇ ਜਾਵੇਗਾ? ਉਸ ਨੂੰ ਆਪਾਂ ਆਪਣੇ ਨਾਲ ਹੀ ਰੱਖ ਲਈਏ, ਇਹੀ ਠੀਕ ਰਹੇਗਾ।
ਇਹ ਕਿਵੇਂ ਹੋ ਸਕਦਾ? ਕਹਿੰਦੇ ਹੋਏ ਅਮਰ ਦੇ ਚਿਹਰੇ ਤੇ ਕਠੋਰਤਾ ਆ ਗਈ। ਮੈਂ ਤੇਰੇ ਨਾਲ ਵਿਆਹ ਹੀ ਇਸੇ ਸ਼ਰਤ ਤੇ ਪੱਕਾ ਕੀਤਾ ਸੀ ਕਿ ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰੋ। ਜਿਸ ਤਰ੍ਹਾਂ ਰਾਜਾ ਮੇਰਾ ਪੁੱਤਰ ਹੈ, ਉਸੇ ਤਰ੍ਹਾਂ ਅਰਸ਼ ਵੀ ਤੁਹਾਡਾ ਪੁੱਤਰ ਹੈ। ਫਿਰ ਉਸ ਨੂੰ ਨਾਲ ਰੱਖਣ ਵਿੱਚ ਕੀ ਦਿੱਕਤ ਹੈ? ਜੀਤਾ ਨੇ ਉਸ ਦੀ ਗੱਲ ਟੋਕਦੇ ਹੋਏ ਕਿਹਾ। ਮੈਂ ਤੇਰੇ ਅਰਸ਼ ਨੂੰ ਆਪਣਾ ਪੁੱਤਰ ਕਿਵੇਂ ਮੰਨ ਸਕਦਾ ਹਾਂ? ਚਲੋ ਮੈਂ ਉਸ ਨੂੰ ਆਪਣਾ ਪੁੱਤਰ ਮੰਨ ਵੀ ਲਿਆ, ਤਾਂ ਵੀ ਕੀ ਮੈਂ ਉਸ ਨੂੰ ਇਸ ਘਰ ਵਿੱਚ ਰੱਖਣ ਦੀ ਇਜਾਜ਼ਤ ਦੇ ਦੇਵਾਂਗਾ? ਕੀ ਮੇਰਾ ਰਾਜਾ ਅਰਸ਼ ਨੂੰ ਅਪਣਾ ਸਕੇਗਾ? ਮਾਂ ਜੀ ਅਪਣਾ ਲਵੇਗੀ? ਇਹ ਸੁਣ ਕੇ ਜੀਤਾ ਚੁੱਪ ਹੋ ਗਈ ਤੇ ਬੈਠੀ ਸੋਚਦੀ ਰਹੀ। ਅਮਰ ਉਸ ਨੂੰ ਸਮਝਾਉਣ ਦੇ ਅੰਦਾਜ਼ ਵਿੱਚ ਫਿਰ ਕਹਿਣ ਲੱਗਾ, ਆਪਣੀਆਂ ਭਾਵਨਾਵਾਂ ਤੇ ਕਾਬੂ ਰੱਖ ਜੀਤਾ। ਅਰਸ਼ ਨੂੰ ਭੁੱਲ ਜਾਣ ਵਿੱਚ ਹੀ ਤੇਰੀ ਭਲਾਈ ਆ। ਉਸ ਨੂੰ ਉਸਦੇ ਹਾਲ ਤੇ ਛੱਡ ਦੇ। ਮੈਂ ਮਾਂ ਹਾਂ ਅਮਰ। ਜੀਤਾ ਰੋ ਪਈ। ਆਪਣੀ ਔਲਾਦ ਨੂੰ ਤਿਲ-ਤਿਲ ਮਰਦੇ ਹੋਏ ਕਿਵੇਂ ਦੇਖ ਸਕਦੀ ਹਾਂ? ਅਰਸ਼ ਹੁਣ ਪਹਿਲਾਂ ਤੋਂ ਅੱਧਾ ਵੀ ਨਹੀਂ ਰਹਿ ਗਿਆ। ਉਹ ਨਾ ਢੰਗ ਨਾਲ ਖਾ ਸਕਦਾ, ਨਾ ਪੜ੍ਹ ਸਕਦਾ। ਭਰਾ ਭਾਬੀ ਦੇ ਨਾਲ ਜੇ ਹੋਰ ਰਹਿ ਲਿਆ ਤਾਂ ਉਸ ਦਾ ਭਵਿੱਖ ਖਰਾਬ ਹੋ ਜਾਵੇਗਾ। ਮੈਂ ਇਸ ਮਾਮਲੇ ਵਿੱਚ ਕੁਝ ਨਹੀਂ ਕਰ ਸਕਦਾ ਜੀਤਾ। ਕਿਸੇ ਗੈਰ ਨੂੰ ਘਰ ਵਿੱਚ ਆਸਰਾ ਦੇ ਕੇ ਮੈਂ ਆਪਣੇ ਰਾਜੇ ਦੇ ਰਾਹ ਵਿੱਚ ਕੰਡੇ ਨਹੀਂ ਬੀਜ ਸਕਦਾ। ਅਮਰ ਨੇ ਦੋ ਟੁੱਕ ਜਵਾਬ ਦੇ ਦਿੱਤਾ। ਜੀਤਾ ਨੂੰ ਚੁੱਪ ਵੱਟਣੀ ਪਈ। ਨਾਲ ਹੀ ਉਸ ਦੇ ਦਿਲ ਵਿੱਚ ਬਣੀ ਅਮਰ ਦੀ ਛਵੀ ਵੀ ਵਿਗੜਨ ਲੱਗੀ। ਕਿੰਨਾ ਮਹਾਨ ਸਮਝਿਆ ਸੀ ਉਸਨੇ ਅਮਰ ਨੂੰ, ਪਰ ਉਹ ਤਾਂ ਸਿਰਫ ਪੱਥਰ ਨਿਕਲਿਆ। ਹੁਣ ਦੋਨਾਂ ਦੇ ਵਿੱਚ ਇੱਕ ਨਾ ਦਿਸਣ ਵਾਲੀ ਕੰਧ ਖੜੀ ਹੋ ਗਈ। ਜੀਤਾ ਮਨ ਹੀ ਮਨ ਕੁੜਦੀ ਰਹਿੰਦੀ। ਉਸ ਦਾ ਮਨ ਹੁਣ ਅਮਰ ਨਾਲ ਬੋਲਣ ਨੂੰ ਵੀ ਨਹੀਂ ਸੀ ਕਰਦਾ। ਉਹ ਉਸ ਦੇ ਪ੍ਰਸ਼ਨਾਂ ਦਾ ਉੱਤਰ ਹਾਂ ਜਾਂ ਨਾ ਵਿੱਚ ਦੇ ਕੇ ਸਾਹਮਣਿਓਂ ਪਾਸੇ ਹੋ ਜਾਂਦੀ ਤੇ ਆਪਣੇ ਵੱਲੋਂ ਕੋਈ ਵੀ ਗੱਲ ਨਾ ਕਰਦੀ। ਰਾਜਾ ਵੀ ਹੁਣ ਉਸ ਦੀਆਂ ਅੱਖਾਂ ਵਿੱਚ ਚੁਭਣ ਲੱਗਾ ਸੀ। ਉਸ ਦਾ ਮਨ ਵਿਦਰੋਹ ਕਰਨ ਤੇ ਉੱਤਰ ਆਉਂਦਾ। ਜਦੋਂ ਅਮਰ ਉਸ ਦੇ ਅਰਸ਼ ਨੂੰ ਨਹੀਂ ਅਪਣਾਉਂਦਾ ਤਾਂ ਉਹ ਕਿਉਂ ਰਾਜੇ ਨੂੰ ਸੀਨੇ ਨਾਲ ਲਗਾਈ ਫਿਰੇ? ਫਿਰ ਪਰਾਏ ਆਪਣੇ ਵੀ ਤਾਂ ਨਹੀਂ ਬਣ ਸਕਦੇ। ਰਾਜੇ ਨਾਲ ਉਸ ਦਾ ਕਿਹੜਾ ਲਹੂ ਦਾ ਰਿਸ਼ਤਾ? ਵੱਡਾ ਹੋ ਕੇ ਰਾਜਾ ਵੀ ਇਸ ਨੂੰ ਅੱਖਾਂ ਦਿਖਾਉਣ ਲੱਗ ਜਾਵੇਗਾ। ਫਿਰ ਉਹ ਉਸ ਨੂੰ ਆਪਣਾ ਕਿਉਂ ਸਮਝੇ? ਦੋਨਾਂ ਦੇ ਵਿੱਚ ਪੈਦਾ ਹੋ ਰਿਹਾ ਵਿਰੋਧ ਮਾਂ ਜੀ ਦੀਆਂ ਨਿਗਾਹਾਂ ਤੋਂ ਨਾ ਲੁਕ ਸਕਿਆ। ਉਹ ਬਾਰ-ਬਾਰ ਪੁੱਛਣ ਲੱਗੀ, ਜੀਤਾ, ਜਦੋਂ ਦੀ ਤੂੰ ਪੇਕਿਆਂ ਤੋਂ ਆਈ ਆਂ, ਤੂੰ ਹੱਸਣਾ ਹੀ ਬੰਦ ਕਰ ਦਿੱਤਾ। ਇਹ ਉਦਾਸੀ ਤੇਰੇ ਹੋਣ ਵਾਲੇ ਬੱਚੇ ਦੇ ਲਈ ਚੰਗੀ ਨਹੀਂ। ਜੀਤਾ ਖੁਦ ਨੂੰ ਨਾਰਮਲ ਦਿਖਾਉਣ ਦਾ ਯਤਨ ਕਰਦੀ ਰਹੀ, ਪਰ ਮਾਂ ਜੀ ਸੰਤੁਸ਼ਟ ਨਾ ਹੋ ਸਕੀ। ਕਦੇ ਉਹ ਉਸ ਨੂੰ ਕੁਰੇਦਦੀ, ਅਮਰ ਨੇ ਤਾਂ ਨਹੀਂ ਕੁਝ ਕਿਹਾ? ਉਹ ਵੀ ਅੱਜਕੱਲ੍ਹ ਚੁੱਪ-ਚੁੱਪ ਰਹਿੰਦਾ। ਤੁਹਾਡੇ ਦੋਨਾਂ ਦੇ ਵਿੱਚ ਕੋਈ ਅਣਬਣ ਤਾਂ ਨਹੀਂ ਹੋ ਗਈ? ਜੀਤਾ ਨੇ ਉਸ ਨੂੰ ਇਸ ਡਰ ਨਾਲ ਸਭ ਕੁਝ ਨਹੀਂ ਦੱਸਿਆ ਕਿ ਮਾਂ ਜੀ ਵੀ ਕਿਹੜਾ ਉਸ ਦੀ ਆਪਣੀ ਆ। ਜਦੋਂ ਅਮਰ ਹੀ ਉਸ ਦੀ ਪੀੜ ਨਹੀਂ ਸਮਝਦਾ ਤਾਂ ਮਾਂ ਜੀ ਕਿਵੇਂ ਸਮਝੇਗੀ?
ਉਹ ਮਾਂ ਜੀ ਤੋਂ ਵੀ ਦੂਰ ਰਹਿ ਕੇ ਅੰਤਰਮੁਖੀ ਬਣਨ ਲੱਗੀ। ਇੱਕ ਸਵੇਰ ਉੱਠ ਕੇ ਮਾਂ ਜੀ ਨੇ ਘਰ ਵਿੱਚ ਐਲਾਨ ਕੀਤਾ ਕਿ ਉਹ ਤੀਰਥ ਯਾਤਰਾ ਤੇ ਜਾਵੇਗੀ। ਉਸਨੇ ਮੋਹ ਮਾਇਆ ਦੇ ਬੰਧਨ ਤੋੜ ਕੇ ਅਗਲਾ ਜਨਮ ਸਫਲਾ ਕਰਨ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਹਨ। ਮਾਂ ਜੀ ਦਾ ਇਹ ਕਹਿਣਾ ਸਭ ਨੂੰ ਥੋੜਾ ਅਜੀਬ ਲੱਗਿਆ ਤੇ ਕਿਸੇ ਨੂੰ ਪਰ ਕੋਈ ਹਰਜ ਨਹੀਂ ਸੀ। ਅਮਰ ਨੇ ਵੀ ਕਹਿ ਦਿੱਤਾ, ਇਸੇ ਬਹਾਨੇ ਤੁਹਾਡਾ ਘੁੰਮਣਾ ਫਿਰਨਾ ਵੀ ਹੋ ਜਾਵੇਗਾ। ਮਾਂ ਜੀ ਕਾਰ ਵਿੱਚ ਬੈਠ ਕੇ ਇਕੱਲੀ ਹੀ ਤੀਰਥ ਯਾਤਰਾ ਲਈ ਚਲੀ ਗਈ। ਉਸ ਤੋਂ ਬਾਅਦ ਤਾਂ ਇਸ ਤਰ੍ਹਾਂ ਧਾਰਮਿਕ ਯਾਤਰਾਵਾਂ ਕਰਨਾ ਉਸ ਦਾ ਨਿਯਮ ਬਣ ਗਿਆ। ਉਹ ਮਹੀਨੇ ਵਿੱਚ ਦੋ ਚਾਰ ਚੱਕਰ ਯਾਤਰਾ ਲਈ ਜ਼ਰੂਰ ਲਗਾਉਂਦੀ। ਜੀਤਾ ਇਹ ਸੋਚ ਕੇ ਹੁਣ ਹੋਰ ਜ਼ਿਆਦਾ ਦੁਖੀ ਰਹਿੰਦੀ ਕਿ ਕਿਹੋ ਜਿਹੇ ਮਾਂ ਪੁੱਤਰ ਹੈ ਜਿਨ੍ਹਾਂ ਨੂੰ ਸਿਰਫ ਆਪਣੇ ਆਪ ਨਾਲ ਹੀ ਮਤਲਬ ਹੈ, ਕਿਸੇ ਹੋਰ ਦੀ ਜਰਾ ਵੀ ਚਿੰਤਾ ਨਹੀਂ। ਘੱਟੋ ਘੱਟ ਮਾਂ ਜੀ ਨੂੰ ਤਾਂ ਅਰਸ਼ ਦੇ ਬਾਰੇ ਵਿੱਚ ਕੁਝ ਪੁੱਛਣਾ ਚਾਹੀਦਾ ਸੀ, ਪਰ ਮਾਂ ਜੀ ਵੀ ਮਤਲਬੀ ਨਿਕਲੀ। ਇੱਕ ਦਿਨ ਉਸਨੇ ਫਿਰ ਪੇਕੇ ਜਾਣ ਦਾ ਮਨ ਬਣਾਇਆ। ਅਮਰ ਤੋਂ ਚੋਰੀ ਕੁਝ ਪੈਸੇ ਵੀ ਪਰਸ ਵਿੱਚ ਰੱਖ ਲਏ। ਸੋਚਿਆ ਕਿ ਅਰਸ਼ ਦੀਆਂ ਦਵਾਈਆਂ ਖਰੀਦਣ ਵਿੱਚ ਕੰਮ ਆ ਜਾਣਗੇ। ਥੋੜੀ ਨਾ ਨੁੱਕਰ ਤੋਂ ਬਾਅਦ ਅਮਰ ਨੇ ਉਸ ਨੂੰ ਪੇਕੇ ਜਾਣ ਦੀ ਇਜਾਜ਼ਤ ਦੇ ਦਿੱਤੀ, ਪਰ ਡਰਾਈਵਰ ਨੂੰ ਪੂਰਾ ਸਮਝਾਇਆ ਕਿ ਉਸਨੇ ਅੱਜ ਹੀ ਜੀਤਾ ਨੂੰ ਵਾਪਸ ਲੈ ਕੇ ਆਉਣਾ। ਰਾਜੇ ਨੂੰ ਵੀ ਇਸ ਵਾਰ ਅਮਰ ਨੇ ਜਾਣ ਨਹੀਂ ਦਿੱਤਾ। ਉਸ ਨੂੰ ਵੀ ਸਮਝਾ ਦਿੱਤਾ ਕਿ ਮੰਮੀ ਰਾਤ ਤੱਕ ਵਾਪਸ ਆ ਜਾਵੇਗੀ। ਅਮਰ ਦੇ ਸਖਤ ਵਿਹਾਰ ਤੋਂ ਦੁਖੀ ਜੀਤਾ ਪੂਰੇ ਰਸਤੇ ਆਪਣੇ ਹੰਝੂ ਪੂੰਝਦੀ ਰਹੀ। ਮਾਂ ਤੇ ਭਾਬੀ ਉਸ ਨੂੰ ਦੇਖਦਿਆਂ ਹੀ ਸਵਾਗਤ ਕਰਨ ਲਈ ਦੌੜੀਆਂ, ਪਰ ਜੀਤਾ ਤਾਂ ਆਪਣੇ ਅਰਸ਼ ਨੂੰ ਆਪਣੇ ਸੀਨੇ ਨਾਲ ਲਾਉਣ ਲਈ ਕਾਹਲੀ ਸੀ। ਇਸ ਲਈ ਘਰੇ ਆਉਂਦਿਆਂ ਹੀ ਉਤਾਵਲੇਪਨ ਵਿੱਚ ਪੌੜੀਆਂ ਵੱਲ ਨੂੰ ਭੱਜੀ, ਪਰ ਛੱਤ ਤੇ ਪਹੁੰਚਦੇ ਹੀ ਜਿਵੇਂ ਉਸ ਨੂੰ ਸੱਪ ਸੁੰਘ ਗਿਆ, ਕਿਉਂਕਿ ਅਰਸ਼ ਦਾ ਕਮਰਾ ਖਾਲੀ ਸੀ। ਉਸ ਦੇ ਬਿਸਤਰੇ ਤੇ ਕੋਈ ਵੀ ਸਮਾਨ ਦਿਖਾਈ ਨਹੀਂ ਸੀ ਦੇ ਰਿਹਾ। ਉਹ ਬੁੱਤ ਬਣੀ ਖੜੀ ਸੋਚਦੀ ਰਹੀ, ਕਿੱਥੇ ਗਿਆ ਅਰਸ਼? ਉਸ ਦੇ ਮਨ ਵਿੱਚ ਹਜ਼ਾਰ ਸ਼ੰਕਾਵਾਂ ਤੈਰ ਗਈਆਂ। ਕਿਤੇ ਅਰਸ਼ ਨੂੰ ਕੁਝ ਹੋ ਤਾਂ ਨਹੀਂ ਗਿਆ? ਮਾਂ ਤੇ ਭਾਬੀ ਦੋਨੋਂ ਉਸ ਦੇ ਪਿੱਛੇ-ਪਿੱਛੇ ਪੌੜੀਆਂ ਚੜ੍ਹ ਕੇ ਉੱਪਰ ਆ ਗਈਆਂ। ਜੀਤਾ ਉਹਨਾਂ ਵੱਲ ਮੁੜੀ ਤਾਂ ਬਦਹਵਾਸ ਜਿਹੀ ਚੀਕਣ ਲੱਗੀ, ਮੇਰੇ ਅਰਸ਼ ਨੂੰ ਕੀ ਹੋਇਆ? ਉਹ ਕਿੱਥੇ ਚਲਾ ਗਿਆ? ਭਾਬੀ, ਤੂੰ ਉਸ ਦੇ ਬਾਰੇ ਵਿੱਚ ਚਿੱਠੀ ਵਿੱਚ ਕੁਝ ਵੀ ਨਹੀਂ ਲਿਖਿਆ। ਕੀ ਹੋਇਆ ਮੇਰੇ ਪੁੱਤ ਨੂੰ? ਉਹ ਰੋ ਪਈ। ਦੀਦੀ, ਤੂੰ ਸਾਡੀ ਵੀ ਤਾਂ ਸੁਣ। ਭਾਬੀ ਉਸ ਦੇ ਹੰਝੂ ਪੂੰਝਣ ਲੱਗੀ। ਕੀ ਤੇਰੀ ਸੱਸ ਨੇ ਕਦੇ ਤੈਨੂੰ ਕੁਝ ਨਹੀਂ ਦੱਸਿਆ? ਉਹ ਕਿਉਂ ਦੱਸੂਗੀ? ਉਸਨੇ ਅਰਸ਼ ਤੋਂ ਕੀ ਲੈਣਾ ਦੇਣਾ? ਕਿੱਥੇ ਅਰਸ਼? ਤੇਰੀ ਸੱਸ ਨੇ ਉਸ ਨੂੰ ਸਹੀ ਦੇਖਭਾਲ ਦੇ ਲਈ ਹਸਪਤਾਲ ਵਿੱਚ ਭਰਤੀ ਕਰਵਾ ਦਿੱਤਾ। ਉਹ ਕਈ ਵਾਰ ਇੱਥੇ ਆ ਚੁੱਕੀ ਆ ਤੇ ਅਰਸ਼ ਦੇ ਇਲਾਜ ਤੇ ਪਾਣੀ ਵਾਂਗ ਪੈਸਾ ਵਹਾ ਰਹੀ ਆ। ਜੀਤਾ ਹੈਰਾਨੀ ਨਾਲ ਖੜੀ ਦੀ ਖੜੀ ਰਹਿ ਗਈ ਕਿ ਸੋਚਣ ਲੱਗੀ ਕਿ ਕੀ ਇਸ ਤਰ੍ਹਾਂ ਹੋ ਸਕਦਾ? ਪਰ ਮਾਂ ਜੀ ਨੂੰ ਅਰਸ਼ ਦੀ ਬਿਮਾਰੀ ਦੇ ਬਾਰੇ ਪਤਾ ਕਿਵੇਂ ਲੱਗਾ? ਕਿਤੇ ਉਸਨੇ ਉਹਨਾਂ ਦੀਆਂ ਗੱਲਾਂ ਲੁੱਕ ਕੇ ਸੁਣ ਤਾਂ ਨਹੀਂ ਲਈਆਂ ਸੀ?
ਉਸੇ ਵਕਤ ਹਸਪਤਾਲ ਜਾਣ ਲਈ ਉਤਾਵਲੀ ਹੋ ਗਈ, ਪਰ ਮਾਂ ਨੇ ਜ਼ਬਰਦਸਤੀ ਉਸ ਨੂੰ ਚਾਹ ਪੀਣ ਲਈ ਰੋਕ ਲਿਆ। ਫਿਰ ਉਸ ਦੇ ਨਾਲ ਸਾਰੇ ਹੀ ਹਸਪਤਾਲ ਗਏ। ਅਰਸ਼ ਸਾਫ਼ ਸੁਥਰੇ ਕੱਪੜੇ ਪਾਈ ਸਾਫ਼ ਸੁਥਰੇ ਬੈੱਡ ਤੇ ਲੇਟਿਆ ਹੋਇਆ ਸੀ। ਮਾਂ ਨੂੰ ਦੇਖਦਿਆਂ ਹੀ ਉੱਠਣ ਦਾ ਯਤਨ ਕਰਨ ਲੱਗਾ। ਜੀਤਾ ਨੇ ਉਸ ਨੂੰ ਸਹਾਰਾ ਦੇ ਕੇ ਬਿਠਾਇਆ ਤੇ ਪਿਆਰ ਨਾਲ ਉਸ ਦਾ ਮੂੰਹ ਚੁੰਮਣ ਲੱਗੀ। ਮੇਰਾ ਸੋਹਣਾ ਪੁੱਤਰ, ਤੂੰ ਠੀਕ ਤਾਂ ਹੈ ਨਾ? ਉਹ ਅਰਸ਼ ਨੂੰ ਪਹਿਲਾਂ ਨਾਲੋਂ ਤੰਦਰੁਸਤ ਦੇਖ ਕੇ ਉਸ ਦੇ ਮਨ ਨੂੰ ਤਸੱਲੀ ਹੋਈ। ਦਾਦੀ ਨਹੀਂ ਆਈ? ਅਰਸ਼ ਇੱਧਰ ਉੱਧਰ ਦੇਖ ਕੇ ਪੁੱਛਣ ਲੱਗਾ। ਉਹ ਆਊਗੀ ਪੁੱਤਰ। ਜੀਤਾ ਨੇ ਉਸ ਨੂੰ ਖੁਸ਼ ਦੇਖ ਕੇ ਉਹ ਆਪ ਵੀ ਖੁਸ਼ੀ ਨਾਲ ਗਦਗਦ ਹੋ ਗਈ। ਦੇਖੋ ਮੰਮੀ, ਦਾਦੀ ਨੇ ਮੈਨੂੰ ਕਿੰਨੇ ਪੈਸੇ ਦਿੱਤੇ ਆ, ਖਿਡੌਣੇ ਤੇ ਮਠਿਆਈਆਂ ਵੀ ਦਿੱਤੀਆਂ। ਅਰਸ਼ ਸਾਰਾ ਸਮਾਨ ਦਿਖਾਉਣ ਲੱਗਾ। ਕੁਝ ਸਮਾਂ ਅਰਸ਼ ਦੇ ਨਾਲ ਬਿਤਾ ਕੇ ਜੀਤਾ ਹਸਪਤਾਲ ਤੋਂ ਪੇਕੇ ਵਾਪਸ ਆ ਗਈ। ਫਿਰ ਜਦ ਸਹੁਰੇ ਆਈ ਤਾਂ ਆਉਂਦਿਆਂ ਹੀ ਸੱਸ ਦੇ ਪੈਰ ਫੜ ਕੇ ਰੋਣ ਲੱਗ ਪਈ। ਮਾਂ ਜੀ, ਤੁਸੀਂ ਮਹਾਨ ਹੋ। ਤੀਰਥ ਯਾਤਰਾ ਦੇ ਬਹਾਨੇ ਮੇਰੇ ਅਰਸ਼ ਤੇ ਪਿਆਰ ਲੁਟਾਉਂਦੇ ਰਹੇ, ਪਰਾਏ ਖੂਨ ਤੇ। ਅਰਸ਼ ਪਰਾਇਆ ਥੋੜੀ ਆ, ਮੇਰਾ ਪੁੱਤ ਆ। ਜਦੋਂ ਤੂੰ ਸਾਡੀ ਹੋ ਗਈ ਤਾਂ ਅਰਸ਼ ਵੀ ਤਾਂ ਸਾਡਾ ਹੀ ਹੋਇਆ। ਮਾਂ ਜੀ ਨੇ ਉਸ ਨੂੰ ਉਠਾ ਕੇ ਛਾਤੀ ਨਾਲ ਲਾ ਲਿਆ, ਪਰ ਅਮਰ ਉਸ ਨੂੰ ਨਫ਼ਰਤ ਕਰਦਾ ਕਹਿ ਕੇ ਜੀਤਾਂ ਦੀਆਂ ਅੱਖਾਂ ਭਰ ਆਈਆਂ। ਉਸ ਨੂੰ ਪਤਾ ਲੱਗੇਗਾ ਤਾਂ ਉਹ ਨਾਰਾਜ਼ ਹੋ ਜਾਣਗੇ। ਨਹੀਂ ਜੀਤਾ, ਅਮਰ ਨੂੰ ਮੈਂ ਮਨਾ ਲਿਆ। ਮੈਂ ਉਸ ਨੂੰ ਅਰਸ਼ ਦੀ ਹਾਲਤ ਦੱਸੀ ਆ, ਜਿਸ ਨਾਲ ਉਸ ਦਾ ਦਿਲ ਵੀ ਪਿਘਲ ਗਿਆ। ਹੁਣ ਤੈਨੂੰ ਚਿੰਤਾ ਕਰਨ ਦੀ ਕੋਈ ਲੋੜ ਨਹੀਂ। ਅਮਰ ਨੇ ਅਰਸ਼ ਨੂੰ ਘਰ ਰੱਖਣ ਲਈ ਆਪਣੀ ਸਹਿਮਤੀ ਦੇ ਦਿੱਤੀ ਆ। ਜੀਤਾ ਬਹੁਤ ਖੁਸ਼ ਹੋ ਗਈ। ਉਸ ਦਾ ਮਨ ਸੁੱਖ ਸੰਤੋਖ ਨਾਲ ਭਰ ਗਿਆ ਕਿ ਹੁਣ ਉਸ ਦਾ ਅਰਸ਼ ਅਨਾਥ ਨਹੀਂ ਰਿਹਾ, ਉਸ ਦੇ ਸਿਰ ਤੇ ਪੂਰੇ ਪਰਿਵਾਰ ਦਾ ਹੱਥ ਆ। ਸੋ ਦੋਸਤੋ, ਮਾਤਾ ਜੀ ਨੇ ਤੀਰਥ ਯਾਤਰਾ ਦੇ ਬਹਾਨੇ ਵਿਛੜੇ ਮਾਂ ਪੁੱਤਾਂ ਨੂੰ ਮਿਲਾ ਕੇ ਗੰਗਾ ਨਹਾਉਣ ਜਿੰਨਾ ਪੁੰਨ ਖੱਟ ਲਿਆ। ਤੁਸੀਂ ਕੀ ਸੋਚਦੇ ਹੋ? comment ਜ਼ਰੂਰ ਕਰਿਓ ਮਾਤਾ ਜੀ ਬਾਰੇ ਤੁਹਾਡਾ ਕੀ ਕਹਿਣਾ ਹੈ। ਚੰਗੀ ਲੱਗੀ ਕਹਾਣੀ ਲਾਈਕ ਵੀ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜੇਕਰ ਚੈਨਲ ਤੇ ਨਵੇਂ ਹੋ ਤਾਂ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਕਿਸੇ ਨਵੀਂ ਤੇ ਦਿਲ ਨੂੰ ਛੂਹ ਜਾਣ ਵਾਲੀ ਕਹਾਣੀ ਦੇ ਨਾਲ। ਸ਼ੁਕਰੀਆ।